ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਜਿੱਥੇ ਇੱਕ ਪਾਸੇ ਲਗਾਤਾਰ ਸੰਗਤਾਂ ਵੱਲੋਂ ਸ਼ਹੀਦੀ ਜੋੜ ਮੇਲ ਪੰਦਰਵਾੜਾ ਨੂੰ ਲੈ ਕੇ ਨਤਮਸਤਕ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸੰਗਤਾਂ, ਉੱਥੇ ਹੀ ਪੰਜਾਬ ਦੇ ਸਾਬਕਾ CM Charanjit Channi ਜਿਹੜੇ ਨੇ, ਉਹਨਾਂ ਦੇ ਵੱਲੋਂ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ। ਤਾਂ ਆਪਣੇ ਗ੍ਰਹਿ ਨਿਵਾਸ Morinda ਤੋਂ ਚੱਲ ਕੇ Sri Chamkaur Sahib ਦੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਇਸ ਮੌਕੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਆਖਿਆ ਗਿਆ, ਆਓ ਸੁਣਦੇ ਹਾਂ।
ਕੀ ਸਮਾਪਤੀ ਕੀਤੀ ਜਾਂਦੀ ਹੈ, ਹਰ ਸਾਲ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਕਿੱਦਾਂ ਦੇਖਦੇ ਪਏ ਹੋ?
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ Sri Chamkaur Sahib, ਕਤਲਗੜ੍ਹ ਸਾਹਿਬ ਗੁਰਦੁਆਰੇ ਤੱਕ ਘਰ ਤੋਂ ਤੁਰ ਕੇ ਜਾ ਰਹੇ ਹਾਂ, ਪਰਿਵਾਰ ਸਮੇਤ ਤੇ ਸਿੱਖ ਸੰਗਤਾਂ ਸਮੇਤ। ਪਹਿਲਾਂ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਭਾਈ ਜੈਤਾ ਜੀ ਉਹਨਾਂ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ, ਅਨੰਦਪੁਰ ਸਾਹਿਬ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਸਿੱਖ ਕੌਮ ਦੀ ਸਥਾਪਨਾ ਹੋਈ ਚਮਕੌਰ ਸਾਹਿਬ ਦੇ ਵਿੱਚ। ਤੇ ਚਮਕੌਰ ਸਾਹਿਬ ਦੇ ਵਿੱਚ ਵੱਡੀ ਲੜਾਈ ਹੋ ਕੇ ਵੱਡੇ ਸਾਹਿਬਜ਼ਾਦੇ ਸਿੰਘਾਂ ਸ਼ਹੀਦਾਂ ਦੇ ਨਾਲ ਸ਼ਹੀਦ ਹੋਏ। ਫਿਰ ਚਮਕੌਰ ਸਾਹਿਬ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ। ਇੱਥੋਂ ਕੌਮ ਔਰ ਦੇਸ਼ ਦੀ ਆਜ਼ਾਦੀ ਦੀ ਲੜਾਈ ਸ਼ੁਰੂ ਹੁੰਦੀ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਤੋਂ ਬਾਅਦ ਆਪਣਾ ਪੂਰਾ ਸਰਬੰਸ ਵਾਰਿਆ। ਇਹ ਉਹ ਧਰਤੀ ਹੈ ਚਮਕੌਰ ਸਾਹਿਬ, ਜਿਹਦੇ ਬਾਰੇ ਪਾਕਿਸਤਾਨ ਦੇ ਇੱਕ ਮੁਸਲਿਮ ਕਵੀ ਅੱਲਾ ਯਾਰ ਖਾਨ ਨੇ ਕਿਹਾ ਹੈ ਕਿ "गर एक हिंद में तीर्थ है यात्रा के लिए, कटाए बाप ने बच्चे जहाँ खुदा के लिए, चमक है मेहर की ऐ चमकौर तेरे ज़र्रों में, सियारे यहीं से गए आसमां के लिए।" ਇਹ ਤਾਂ ਉਹ ਧਰਤੀ ਹੈ ਪਵਿੱਤਰ, ਜਿੱਥੇ ਵੱਡੇ ਸਾਹਿਬਜ਼ਾਦੇ ਤੇ ਸਿੰਘਾਂ ਸ਼ਹੀਦਾਂ ਦਾ ਖੂਨ ਡੁੱਲ੍ਹਿਆ। ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇਸ ਨੂੰ ਜਿੰਨਾ ਨਤਮਸਤਕ ਹੋਈਏ, ਜਿੰਨਾ ਸਤਿਕਾਰ ਕਰੀਏ, ਉਨਾ ਘੱਟ ਹੈ। ਅਸੀਂ ਹਰ ਸਾਲ ਵੱਡੇ ਸਾਹਿਬਜ਼ਾਦਿਆਂ ਤੇ ਸਿੰਘਾਂ ਸ਼ਹੀਦਾਂ ਦੇ ਨਿਮਿਤ ਪੈਦਲ ਤੁਰ ਕੇ ਗੁਰਦੁਆਰਾ ਸਾਹਿਬ ਤੱਕ ਜਾਂਦੇ ਹਾਂ। ਉੱਥੇ ਅਖੰਡ ਪਾਠ ਸ਼ੁਰੂ ਕਰਾਏ ਹੋਏ ਹੈ, ਕੱਲ੍ਹ ਨੂੰ ਭੋਗ ਪੈਣਗੇ ਉਹਨਾਂ ਦੇ ਨਿਮਿਤ।
ਤੇ ਇਸ ਲਈ ਪੂਰੀਆਂ ਸਿੱਖ ਸੰਗਤਾਂ ਅੱਜ ਚਮਕੌਰ ਸਾਹਿਬ ਵੱਲ ਕੂਚ ਕਰੀਆਂ ਹੋਈਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਸਿੱਖ ਇਤਿਹਾਸ ਨੂੰ ਦਰਸਾਉਂਦਾ ਇੱਕ ਥੀਮ ਪਾਰਕ ਵੀ ਤੁਹਾਡੇ ਵੱਲੋਂ ਬਣਾਇਆ ਗਿਆ ਹੈ। ਤੁਸੀਂ ਜਦੋਂ ਮੁੱਖ ਮੰਤਰੀ ਸੀ ਉਦੋਂ ਜਾਂਦੇ ਰਹਿੰਦੇ ਸੀਗੇ, ਤੁਸੀਂ ਬਾਅਦ ਚ ਉੱਥੇ ਗਏ ਆ, ਕਿੱਦਾਂ ਦਾ ਇਸ ਵਕਤ ਉੱਥੇ ਜਿਹੜਾ ਹੈਗਾ ਹੈ, ਜਿਹੜੀ ਆਉਣ ਵਾਲੀ ਪੀੜ੍ਹੀ ਆ ਉਸ ਨੂੰ ਜਾਣੂ ਕਰਵਾਇਆ ਜਾਂਦਾ, ਕਿੱਦਾਂ ਦੇ ਹਾਲਾਤ ਨੇ?
ਦੇਖੋ, ਮੈਂ ਜਦੋਂ ਮੁੱਖ ਮੰਤਰੀ ਬਣਿਆ, ਕੈਪਟਨ ਸਾਹਿਬ ਨੇ ਪਹਿਲਾਂ ਥੀਮ ਪਾਰਕ ਸ਼ੁਰੂ ਕਰਾਇਆ ਸੀ 2002 ਚ। ਉਸ ਤੋਂ ਬਾਅਦ ਅਕਾਲੀ ਸਰਕਾਰ ਆ ਗਈ, ਉਹਨਾਂ ਨੇ ਬੰਦ ਕਰਤਾ, ਲੇਕਿਨ ਇਹਦੀ ਕੋਈ ਰੂਪ ਰੇਖਾ ਨਹੀਂ ਬਣੀ ਸੀ। ਫਿਰ ਜਦੋਂ ਮੈਂ ਇੱਥੇ ਟੂਰਿਜ਼ਮ ਮਿਨਿਸਟਰ ਬਣਿਆ ਤਾਂ ਇਹ ਮੇਰੇ ਅਧਿਕਾਰ ਖੇਤਰ 'ਚ ਆ ਗਈ। ਮੈਂ ਗੁਰਦੁਆਰਾ ਸਾਹਿਬ ਜਾ ਕੇ ਸਿੰਘਾਂ ਸ਼ਹੀਦਾਂ ਨੂੰ ਅਰਦਾਸ ਕੀਤੀ ਕਿ ਤੁਸੀਂ ਉਹ ਇਹ ਸੇਵਾ ਕਰਾਓ, ਤਾਂ ਅੱਜ ਚਮਕੌਰ ਸਾਹਿਬ ਦੇ ਵਿੱਚ ਟੋਟਲ ਦਿੱਖ ਬਦਲ ਚੁੱਕੀ ਹੈ। ਸਾਰੀਆਂ ਦੁਕਾਨਾਂ ਦੇ ਅੱਗੇ ਮਾਰਬਲ ਲੱਗ ਕੇ ਗਲਿਆਰਾ ਬਣਿਆ ਤੇ ਨਵੀਆਂ ਜਨਰੇਸ਼ਨਾਂ ਵਾਸਤੇ ਉਹਨਾਂ ਦੀ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ ਥੀਮ ਪਾਰਕ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਪੂਰੇ ਸਿੱਖ ਕੌਮ ਦੇ ਇਤਿਹਾਸ ਨੂੰ ਫਿਲਮਾਇਆ ਜਾਂਦਾ ਹੈ ਤੇ ਉੱਥੇ ਹਰ ਤਰੀਕੇ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਸਿੱਖ ਇਤਿਹਾਸ ਨੂੰ ਦਿਖਾਇਆ ਜਾਂਦਾ ਹੈ। ਪੂਰੀ ਦੁਨੀਆ ਚੋਂ ਪਿਛਲੇ 2 ਸਾਲਾਂ ਤੋਂ ਲਗਾਤਾਰ ਉੱਥੇ ਸੰਗਤਾਂ ਆਉਂਦੀਆਂ ਤੇ ਉਹ ਫੁੱਲ ਰਹਿੰਦਾ ਹੈ ਤੇ ਪੂਰੇ ਇਤਿਹਾਸ ਬਾਰੇ ਸਾਡੀਆਂ ਨਵੀਂ ਜਨਰੇਸ਼ਨਾਂ ਨੂੰ ਉੱਥੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਸਿੱਖ ਕੌਮ ਬਾਰੇ। ਇੱਕ ਨਵਾਂ ਅਜੂਬਾ ਅਸੀਂ ਚਮਕੌਰ ਸਾਹਿਬ ਦੇ ਵਿੱਚ ਬਣਾਇਆ ਹੈ। ਚਮਕੌਰ ਸਾਹਿਬ ਦੀ ਧਰਤੀ ਆਪਣੇ ਆਪ ਨੂੰ ਉਜਾਗਰ ਕਰ ਰਹੀ ਹੈ ਤੇ ਇਸ ਨੇ ਬਹੁਤ ਵੱਡੇ ਵੱਡੇ ਕੰਮ ਚਮਕੌਰ ਸਾਹਿਬ 'ਚ ਮੇਰੇ ਤੋਂ ਕਰਾਏ ਹੈ।